ਮੀਟਿੰਗ ਵੀ ਕੀਤੀ ਜਾ ਰਹੀ ਹੈ ਸਰ।
ਅੱਜ ਸਾਡੇ ਲੁਧਿਆਣਾ ਦਿਹਾਤੀ ਦੀ ਅਸੀਂ ਨਵੀਂ ਟੀਮ ਜਿਹੜੀ ਘੋਸ਼ਿਤ ਕੀਤੀ ਹੈ, ਜਿਹਦੇ ਵਿੱਚ ਅਸੀਂ ਵਾਈਸ ਪ੍ਰਧਾਨ, ਜਨਰਲ ਸੈਕਟਰੀ, ਯੁਵਾ ਮੋਰਚਾ ਪ੍ਰੈਜ਼ੀਡੈਂਟ, ਐਸਸੀ ਮੋਰਚਾ ਪ੍ਰੈਜ਼ੀਡੈਂਟ, ਮਹਿਲਾ ਮੋਰਚਾ ਪ੍ਰੈਜ਼ੀਡੈਂਟ, ਉਹਦੇ 'ਚ ਸਾਡਾ ਆਪਣੇ ਮਾਈਨੋਰਿਟੀ ਮੋਰਚਾ ਪ੍ਰੈਜ਼ੀਡੈਂਟ, ਹੋਰ ਬਹੁਤ ਸਾਰੇ ਜਿਹੜੇ ਐਗਜ਼ੀਕਿਊਟਿਵ ਦੇ ਮੈਂਬਰ ਜਿਹੜੇ ਅਸੀਂ ਦਿੱਤੇ ਆ ਉਹਦੇ 'ਚ, ਔਰ ਸਾਰਿਆਂ ਨੂੰ ਐਸਸੀ ਮੋਰਚਾ ਦੇ ਪ੍ਰਧਾਨ ਵੀ, ਸਾਰਿਆਂ ਨੂੰ ਅਸੀਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ ਹਾਂ। ਔਰ ਖਾਸ ਤੌਰ 'ਤੇ ਜਿਹੜੀ ਇਹ ਟੀਮ ਜਿਹੜੀ ਬਣੀ ਹੈ ਲੁਧਿਆਣਾ ਦਿਹਾਤੀ ਦੇ ਵਿੱਚ, ਸਾਡੀ ਭਾਰਤੀ ਜਨਤਾ ਪਾਰਟੀ ਦੀਆਂ ਕਾਰਗੁਜ਼ਾਰੀਆਂ, ਸਾਡੇ ਪਾਰਟੀ ਵੱਲੋਂ ਆਉਂਦੇ ਸਾਰੇ ਕੰਮ, ਉਹਨੂੰ ਲੈ ਕੇ ਅਸੀਂ ਘਰ ਘਰ ਦੇ ਵਿੱਚ, ਪਿੰਡ ਪਿੰਡ ਦੇ ਵਿੱਚ, ਗਲੀਆਂ ਗਲੀਆਂ ਦੇ ਵਿੱਚ ਅਸੀਂ ਜਾਣਾ ਹੈ। ਔਰ ਜਿਹੜੀ ਸਾਡੀ ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਜੀ, ਸਾਡੇ ਭਾਰਤੀ ਜਨਤਾ ਪਾਰਟੀ ਦੇ ਦੇਸ਼ ਦੇ ਪ੍ਰਧਾਨ ਆ ਨਿਤਿਨ ਨਵੀਨ ਜੀ, ਉਹਨਾਂ ਦੇ ਜਿਹੜੇ ਦਿੱਤੇ ਹੋਏ ਕੰਮ ਅਸੀਂ ਪਿੰਡ ਪਿੰਡ ਤੱਕ ਪਹੁੰਚਾਉਣੇ ਆ। ਔਰ ਮੈਂ ਸਾਰੀ ਟੀਮ ਜਿੰਨੀ ਸਾਡੀ ਅੱਜ ਘੋਸ਼ਿਤ ਹੋਈ ਆ, ਸਾਰਿਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਔਰ ਉਮੀਦ ਕਰਦਾ ਵੀ ਬਹੁਤ ਵਧੀਆ ਕੰਮ ਜਿਹੜਾ ਜਿਵੇਂ ਪਹਿਲਾਂ ਚੱਲ ਰਿਹਾ ਸਾਡੇ ਲੁਧਿਆਣਾ ਦਿਹਾਤੀ ਦੇ ਵਿੱਚ, ਔਰ ਇਸੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਚੱਲਦਾ ਰਹੇ।
ਇੱਕ ਮਨਰੇਗਾ ਨੂੰ ਲੈ ਕੇ ਜਿਹੜਾ ਲਗਾਤਾਰ ਕਾਂਗਰਸ ਵੀ ਵਿਰੋਧ ਕਰ ਰਹੀ ਹੈ, ਅੱਜ ਰੈਲੀ ਉਹਨਾਂ ਨੇ ਰੱਖੀ ਹੈ ਭਾਜਪਾ ਦੇ, ਉਹ ਕਹਿੰਦੇ ਕਿ ਜਿਹੜੀਆਂ ਰਣਨੀਤੀਆਂ ਉਹ ਕਿਤੇ ਨਾ ਕਿਤੇ ਸਹੀ ਨਹੀਂ ਹੈਗੀਆਂ। ਦੂਸਰਾ ਜਿਹੜਾ ਏਅਰਪੋਰਟ ਨੂੰ ਲੈ ਕੇ ਉਹਨਾਂ ਨੇ ਜ਼ਿਕਰ ਕੀਤਾ ਕਿ ਉੱਥੇ ਹੁਣ ਆ ਰਹੇ ਨੇ, ਕਿ ਇਹ ਵੋਟਾਂ ਦੀ ਰਾਜਨੀਤੀ ਹੈ।
ਦੇਖੋ ਜੀ, ਜੀ ਰਾਮ ਜੀ ਯੋਜਨਾ ਲੋਕਾਂ ਦੇ ਹੱਕ ਦੇ ਲਈ ਹੈ, ਦਲਿਤ ਸਮਾਜ ਦੇ ਹੱਕ ਦੇ ਵਿੱਚ ਹੈ। ਜਦੋਂ ਮਨਰੇਗਾ ਸੀਗੀ ਉਸ ਟਾਈਮ 100 ਦਿਨ ਲੋਕਾਂ ਨੂੰ ਕੰਮ ਮਿਲਦਾ ਸੀ, ਔਰ ਜੀ ਰਾਮ ਜੀ ਦੇ ਵਿੱਚ 125 ਦਿਨ ਜਿਹੜਾ ਲੋਕਾਂ ਨੂੰ ਕੰਮ ਮਿਲਣਾ ਔਰ ਕੰਮ ਦੀ ਗਰੰਟੀ ਹੈ। ਪਹਿਲਾਂ ਕੰਮ ਦੀ ਕੋਈ ਗਰੰਟੀ ਨਹੀਂ ਸੀ, ਕੰਮ ਹੋਣਾ ਜਾਂ ਨਹੀਂ ਹੋਣਾ। ਹੁਣ ਕੰਮ ਦੀ ਗਰੰਟੀ ਦਿੱਤੀ ਜਾ ਰਹੀ ਹੈ ਵੀ ਜੇ ਕੰਮ ਨਹੀਂ ਮਿਲੂਗਾ ਤਾਂ ਉਹਦੇ ਬਦਲੇ ਬੇਰੁਜ਼ਗਾਰੀ ਭੱਤਾ ਜਿਹੜਾ ਉਹ ਲੋਕਾਂ ਨੂੰ ਮਿਲੂਗਾ। ਔਰ ਖਾਸ ਤੌਰ ਤੇ ਜਿਹੜੇ ਬਹੁਤ ਸਾਰੇ ਨਕਲੀ ਜਿਹੜੇ ਕਾਰਡ ਜਿਹੜੇ ਬਣੇ ਹੋਏ ਸੀ ਉਹਦੇ ਵਿੱਚ, ਇਸ ਯੋਜਨਾ ਦੇ ਤਹਿਤ ਅਸੀਂ ਜਿਹੜੇ ਆਇਡੈਂਟੀਫਾਈ ਕਰਕੇ ਜਿਹੜੇ ਅਸਲ ਹੱਕਦਾਰ ਹੈ, ਅੱਜ ਦੇਖੋ ਦਲਿਤ ਸਮਾਜ ਦਾ ਬਹੁਤ ਵੱਡਾ ਹੱਕ ਮਾਰਿਆ ਜਾ ਰਿਹਾ ਕੁਝ ਲੋਕਾਂ ਵੱਲੋਂ। ਅੱਜ ਫਿੰਗਰਪ੍ਰਿੰਟਸ ਉਹਨਾਂ ਦੇ ਹੋਣਗੇ, ਆਈ ਸਕੈਨ ਉਹਨਾਂ ਦੀ ਹੋਊਗੀ, ਜਿਹਦੇ ਨਾਲ ਪਤਾ ਲੱਗੂਗਾ ਵੀ ਅਸਲੀ ਦੇ ਵਿੱਚ ਇਹ ਬੰਦਾ ਹੱਕਦਾਰ ਆ, ਜਿਹਦੇ ਕਰਕੇ ਨਕਲੀ ਬੰਦਿਆਂ ਦੇ ਕਾਰਡ ਕੱਟੇ ਜਾਣਗੇ। ਸੋ ਇਸ ਕਰਕੇ ਅੱਜ ਕਾਂਗਰਸੀਆਂ ਨੂੰ ਤਕਲੀਫ ਹੋ ਰਹੀ ਆ ਵੀ ਜਿਹੜੇ ਬੰਦੇ ਇਹਨਾਂ ਨੇ ਆਪਦੇ ਸਿਫਾਰਸ਼ੀ ਪਾਏ ਸੀ, ਆਪਦੇ ਅਹੁਦੇਦਾਰ ਵਿੱਚ ਪਾਏ ਸੀ, ਉਹ ਸਾਰੇ ਅਸੀਂ ਬਾਹਰ ਕੱਢ ਕੇ ਆਮ ਬੰਦਾ ਜਿਹੜਾ ਆਮ ਦਲਿਤ ਸਮਾਜ ਦਾ ਘਰ ਦੇ ਵਿੱਚੋਂ ਵਿਅਕਤੀ ਆ, ਉਹਨੂੰ ਅਸੀਂ ਕੰਮ ਦੇਵਾਂਗੇ ਤਾਂ ਕਿ ਉਹਨਾਂ ਦਾ ਜਿਹੜਾ ਘਰ ਦਾ ਚੁੱਲ੍ਹਾ ਚੱਲ ਸਕੇ।
ਪ੍ਰਧਾਨ ਮੰਤਰੀ ਦੀ ਫੇਰੀ ਤੇ ਸਵਾਲ ਚੁੱਕੇ ਜਾ ਰਹੇ ਨੇ।
ਇਹ ਤਾਂ ਜੀ ਚੁੱਕਦੇ ਰਹਿੰਦੇ ਸਵਾਲ। ਪ੍ਰਧਾਨ ਮੰਤਰੀ ਨੇ ਪਹਿਲਾਂ ਹੀ ਅਨਾਉਂਸ ਕਰਤਾ ਸੀਗਾ ਵੀ ਜਿਹੜੀ ਇਹ ਗੱਲ ਕਰਦੇ ਆ ਏਅਰਪੋਰਟ ਦੀ, ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਰੱਖਿਆ ਜਾਣਾ ਔਰ ਹਲਵਾਰੇ ਦੇ ਏਅਰਪੋਰਟ ਦਾ ਉਦਘਾਟਨ ਕੀਤਾ ਜਾਣਾ। ਸੋ ਇਹਨਾਂ ਦਾ ਕੰਮ ਹੈ ਪ੍ਰਧਾਨ ਮੰਤਰੀ ਦੇ ਸਵਾਲ ਚੁੱਕਣਾ, ਸਾਡਾ ਕੰਮ ਅਸੀਂ ਆਪਣਾ ਕੰਮ ਕਰਨਾ।
ਤਿਆਰੀਆਂ ਪੂਰੀਆਂ ਜਿਹੜੀਆਂ ਪ੍ਰਧਾਨ ਮੰਤਰੀ ਦੀ ਫੇਰੀ ਨੂੰ ਲੈ ਕੇ ਤੁਹਾਡੀਆਂ?
ਪੂਰੀ ਤਿਆਰੀਆਂ ਨੇ ਜੀ, ਸਾਨੂੰ ਪਾਰਟੀ ਵੱਲੋਂ ਹੁਕਮ ਆਏ ਹੋਏ ਆ, ਅਸੀਂ ਉਹਦੇ ਉੱਪਰ ਇਨ ਬਿਨ ਪਾਲਣਾ ਅਸੀਂ ਕਰਨੀ ਹੈ।
ਅੱਜ ਹਾਈ ਕਮਾਨ ਨੇ ਤੀਸਰੀ ਵਾਰੀ ਐਸਸੀ ਮੋਰਚੇ ਦਾ ਪ੍ਰਧਾਨ ਲਾ ਕੇ ਜੋ ਮੈਨੂੰ ਮਾਣ ਬਖਸ਼ਿਆ ਵਾ, ਮੈਂ ਪੂਰੀ ਤਨਦੇਹੀ ਦੇ ਨਾਲ ਇਸ ਜਿਹੜਾ ਜ਼ਿੰਮੇਵਾਰੀ ਦਿੱਤੀ ਆ, ਇਹਨੂੰ ਮੈਂ ਨਿਭਾਵਾਂਗਾ। ਔਰ ਅੱਜ ਹਲਕੇ ਦੇ ਵਿੱਚ ਬੜਾ ਜੋਸ਼ ਹੈ। ਹੋਰ ਮੇਰੇ ਸਾਥੀ ਨੇ ਜਿਨ੍ਹਾਂ ਨੂੰ ਬਹੁਤ ਬਹੁਤ ਜ਼ਿੰਮੇਵਾਰੀਆਂ ਦਿੱਤੀਆਂ ਨੇ ਦਿਹਾਤੀ ਦੇ ਵਿੱਚ। ਪ੍ਰਧਾਨ ਜੀ ਦਾ, ਸਨੀ ਕੈਨ ਜੀ ਦਾ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਰਿਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ ਔਰ ਦਿਹਾਤੀ ਨੂੰ ਵਧਾਉਣ ਲਈ ਇਹ ਸਾਰਾ ਕਾਫਲਾ ਤਿਆਰ ਕੀਤਾ ਗਿਆ।
ਕਿੰਨੇ ਕੁ ਨੌਜਵਾਨਾਂ ਨੂੰ ਜ਼ਿੰਮੇਵਾਰੀ ਮਿਲੀ ਅੱਜ?
ਇਹ ਸਾਰੀ ਟੀਮ ਨਵੀਂ ਜਿਹੜੀ ਹੈਗੀ ਹੈ ਜ਼ਿਲ੍ਹੇ ਦੀ, ਇਹ ਸਾਰੀ ਜ਼ਿਲ੍ਹੇ ਦੀ ਟੀਮ ਦੇ ਵਿੱਚ ਅਹੁਦੇਦਾਰੀਆਂ ਮਿਲੀਆਂ ਨੇ। ਵਾਈਸ ਪ੍ਰਧਾਨ ਤੋਂ ਲੈ ਕੇ ਸਾਰੇ ਜਿਹੜੇ ਮੈਂਬਰ ਨੇ, ਇਹ ਸਾਰੀ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ।